ਇੱਕ ਹੋਰ ਬੜੇ ਬ੍ਰਾਂਡ ਦੀ ਟੀ-ਸ਼ਰਟਾਂ ਲੈ ਕੇ ਆਏ ਹਾਂ।
ਹਾਂਜੀ,
ਜਿਵੇਂ ਕਿ ਇਸ ਬ੍ਰਾਂਡ ਦੇ ਵਿੱਚ ਤੁਹਾਨੂੰ ਸਾਡੇ ਕੋਲੇ ਟੀ-ਸ਼ਰਟ ਮਿਲ ਜੂਗੀ ਸਿਰਫ 250 ਰੁਪਏ ਦੀ। ਆਰਟੀਕਲ ਚੈੱਕ ਕਰ ਲਓ ਔਰ ਇਹਦੀ ਵਰਲਡ ਵਾਈਡ ਸ਼ਿਪਿੰਗ ਰਹਿਣ ਵਾਲੀ ਹੈ।
250 ਰੁਪਏ ਦੀ। ਲਓ ਜੀ, ਆ 250-250 ਰੁਪਏ ਦੀ।
ਕਲਰ ਆਪਸ਼ਨ ਸਾਡੇ ਕੋਲੇ ਇਹਦੇ ਵਿੱਚ ਵੀ ਤੁਹਾਨੂੰ 20 ਆਰਟੀਕਲ ਮਿਲ ਜਾਣਗੇ ਸਾਡੇ ਕੋਲੇ।
ਲਓ ਜੀ, ਠੀਕ ਆ ਜੀ,
ਇਸ ਬ੍ਰਾਂਡ ਦੇ ਵਿੱਚ ਮਿਲ ਜੇਗੀ, ਜੋ ਕਿ ਇਹ ਰੇਟ ਦੇ ਵਿੱਚ ਵੀਰੇ ਤੁਹਾਨੂੰ ਕਿਤੋਂ ਵੀ ਨਹੀਂ ਮਿਲ ਸਕਦੀ ਕਾਰਗੋ।
ਠੀਕ ਆ ਜੀ।
ਸੋ ਆਰਟੀਕਲ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਸਾਈਜ਼ ਮਿਲ ਜਾਣਗੇ।
ਹਾਂਜੀ,
ਇਸ ਬ੍ਰਾਂਡ ਦੀ ਤੁਹਾਨੂੰ ਕਾਰਗੋ ਮਿਲ ਜਾਏਗੀ ਰੈਂਗਲਰ ਵਗੈਰਾ ਦੀ ਇਹ ਤੁਹਾਨੂੰ, ਜੋ ਕਿ ਇਸ ਬ੍ਰਾਂਡ ਦੀਆਂ ਹੋਣਗੇ।
ਓਕੇ ਸਰ,
MK ਦੀ ਮਿਲ ਜੂ, ਬੋਸ ਦੀ ਮਿਲ ਜੂ, CK ਦੀ ਮਿਲ ਜੂ, ਜਿਨ੍ਹਾਂ ਦਾ ਵੀਰੇ ਆਪਾਂ ਪ੍ਰਾਈਸ ਬਹੁਤ ਹੀ ਘੱਟ ਰੇਂਜ ਦੇ ਵਿੱਚ ਆਪਾਂ ਆਪਣੇ ਸਟੋਰ ਦੇ ਉੱਤੇ ਲੈ ਕੇ ਆਏ ਹਾਂ।
ਠੀਕ ਆ ਸਰ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਆਪਾਂ ਬ੍ਰਾਂਡ ਆਊਟਲੈਟ ਦੇ ਸਟੋਰ ਦੇ ਉੱਪਰ ਲੈ ਕੇ ਚੱਲਦਾ, ਜਿੱਥੋਂ ਤੁਹਾਨੂੰ ਬ੍ਰਾਂਡ ਦੇ ਕੱਪੜੇ ਬਿਲਕੁਲ ਸਸਤੇ ਰੇਟਾਂ ਤੇ ਮਿਲ ਜਾਣਗੇ। ਇੱਥੋਂ ਤੁਹਾਨੂੰ ਬ੍ਰਾਂਡ ਦੀ ਟੀ-ਸ਼ਰਟ ਸਿਰਫ 250 ਰੁਪਏ ਦੀ ਮਿਲ ਜੂ। ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਵਾਂਗੇ, ਪ੍ਰੋਪਰ ਤੁਹਾਨੂੰ ਐਡਰੈਸ ਦੱਸਾਂਗੇ, ਪ੍ਰੋਪਰ ਤੁਹਾਨੂੰ ਨੰਬਰ ਦਵਾਂਗੇ। ਤਾਂ ਚੱਲਦੇ ਹਾਂ ਆਪਾਂ ਸ਼ੌਪ ਤੇ, ਪਹਿਲਾਂ ਤੁਹਾਨੂੰ ਸ਼ੌਪ ਤੇ ਲੈ ਕੇ ਚੱਲਦੇ ਹਾਂ, ਪ੍ਰੋਪਰ ਤੁਹਾਨੂੰ ਐਡਰੈਸ ਸਮਝਾਉਂਦੇ ਹਾਂ। ਸੋ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਆਜੋ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ। ਲਓ ਜੀ, ਸ਼ੌਪ ਤੇ ਤੁਸੀਂ ਕਿਵੇਂ ਪਹੁੰਚ ਸਕਦੇ ਹੋ ਤੁਹਾਨੂੰ ਦੱਸਦੇ ਹਾਂ। ਸਾਹਮਣੇ ਹੈਗਾ ਸਰਹੰਦੀ ਗੇਟ, ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਸਰਹੰਦੀ ਗੇਟ ਆ। ਤੇ ਸਰਹੰਦੀ ਗੇਟ ਤੋਂ ਬਿਲਕੁਲ ਇੱਧਰ ਪਾਰਕਿੰਗ ਆ, ਤੇ ਆ ਇੱਥੇ ਤੁਸੀਂ ਗੱਡੀਆਂ ਖੜੀਆਂ ਦੇਖ ਸਕਦੇ ਹੋ ਨਾ। ਤੇ ਆ ਉਧਰ ਰੋਡ ਤੋਂ ਇੱਧਰੋਂ ਆ ਆਉਂਦੀ ਆ ਸੜਕ, ਇੱਥੇ ਆ ਪਾਰਕਿੰਗ ਆ। ਤੇ ਪਾਰਕਿੰਗ ਦੇ ਤੁਸੀਂ ਬਿਲਕੁਲ ਇੱਧਰ ਨੂੰ ਜਾਣਾ, ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਸ਼ੌਪ ਤੇ। ਸਰਹੰਦੀ ਗੇਟ ਤੋਂ ਤੁਸੀਂ ਪਾਰਕਿੰਗ ਦੇ ਬਿਲਕੁਲ ਅੰਦਰ ਐਂਟਰ ਹੋ ਜਾਣਾ। ਇੱਥੋਂ ਤੁਸੀਂ ਬਿਲਕੁਲ ਇੱਧਰ ਨੂੰ ਜਾਣਾ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਤੇ ਆਹ ਇੱਧਰ ਸਾਰੀ ਪਾਰਕਿੰਗ ਰਹਿ ਗਈ। ਤੇ ਚੱਲਦੇ ਹਾਂ ਤੁਹਾਨੂੰ ਆਪਾਂ ਸ਼ੌਪ ਤੇ ਲੈ ਕੇ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ, ਪ੍ਰੋਪਰ ਤੁਹਾਨੂੰ ਨੰਬਰ ਦੇਵਾਂਗੇ, ਸਾਰਾ ਕੁਝ ਤੁਹਾਨੂੰ ਪ੍ਰੋਪਰ ਐਡਰੈਸ ਤੁਸੀਂ ਸਮਝੋਗੇ। ਲਓ ਸਾਹਮਣੇ ਆ ਗਿਆ ਬੋਰਡ ਬ੍ਰਾਂਡ ਆਊਟਲੈਟ ਫੋਰ ਮੈਨ। ਲਓ ਜੀ, ਆਹ ਬੋਰਡ ਆ ਗਿਆ, ਚੱਲਦੇ ਹਾਂ। ਲਓ ਜੀ, ਪਹੁੰਚ ਗਏ ਆਪਾਂ ਬ੍ਰਾਂਡ ਆਊਟਲੈਟ ਫੋਰ ਮੈਨ। ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ। ਲਓ ਜੀ, ਅੱਜ ਤੁਹਾਨੂੰ ਦਿਖਾਉਂਦੇ ਹਾਂ ਮਲੇਰਕੋਟਲੇ ਸ਼ਹਿਰ 'ਚ ਬ੍ਰਾਂਡ ਦੇ ਕੱਪੜੇ ਬਿਲਕੁਲ ਸਸਤੇ ਰੇਟਾਂ ਤੇ। ਆਪਾਂ ਪਹੁੰਚੇ ਹਾਂ ਬ੍ਰਾਂਡ ਆਊਟਲੈਟ ਤੇ, ਤੇ ਮਿਲਦੇ ਹਾਂ ਪਹਿਲਾਂ ਬਾਈ ਉਹਨਾਂ ਨੂੰ, ਤੇ ਫਿਰ ਤੁਹਾਨੂੰ ਸਾਰੀ ਇਹਨਾਂ ਦੀ ਕਲੈਕਸ਼ਨ ਆਪਾਂ ਦਿਖਾਵਾਂਗੇ। ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ?
ਹਾਂਜੀ, ਹੋਰ ਠੀਕ ਠਾਕ ਜੀ।
ਬਸ ਵਧੀਆ ਵਧੀਆ ਵੀਰੇ।
ਕੀ ਹੋਰ ਵਧੀਆ ਜੀ।
ਹੋਰ
ਕੀ ਕਲੈਕਸ਼ਨ ਲੈ ਕੇ ਆਏ ਹੋ ਨਵੀਂ ਜੀ?
ਮੈਂ ਵੀਰੇ ਕਲੈਕਸ਼ਨ ਲੈ ਕੇ ਆਇਆ। ਪਹਿਲਾਂ ਤਾਂ ਮੈਂ ਸਾਰਿਆਂ ਦਾ welcome ਕਰਦਾ ਬ੍ਰਾਂਡ ਆਊਟਲੈਟ ਤੇ। ਮੈਂ ਅੱਜ ਇੱਕ ਨਵੀਂ ਕਲੈਕਸ਼ਨ ਦੇ ਨਾਲ ਅਪਡੇਟ ਕਰਦਾ।
ਹਾਂਜੀ ਹਾਂਜੀ,
ਜਿਵੇਂ ਕਿ ਪਹਿਲਾਂ ਸਾਡੀ ਆਫਰ ਚੱਲ ਰਹੀ ਸੀਗੀ 250 ਰੁਪਏ ਦੀ, ਜਿਹੜੀ ਮਰਜ਼ੀ ਟੀ-ਸ਼ਰਟ ਲੈ ਲਓ।
ਠੀਕ ਹੈ ਜੀ।
ਅੱਜ ਮੈਂ ਤੁਹਾਡੇ ਲਈ ਇੱਕ ਹੋਰ ਬੜੇ ਬ੍ਰਾਂਡ ਦੀ ਟੀ-ਸ਼ਰਟਾਂ ਲੈ ਕੇ ਆਇਆ।
ਹਾਂਜੀ,
ਜਿਵੇਂ ਕਿ ਇਸ ਬ੍ਰਾਂਡ ਦੇ ਵਿੱਚ ਤੁਹਾਨੂੰ ਸਾਡੇ ਕੋਲੇ ਟੀ-ਸ਼ਰਟ ਮਿਲ ਜੂਗੀ ਸਿਰਫ 250 ਰੁਪਏ ਦੀ। ਆਰਟੀਕਲ ਚੈੱਕ ਕਰ ਲਓ ਔਰ ਇਹਦੀ ਵਰਲਡ ਵਾਈਡ ਸ਼ਿਪਿੰਗ ਰਹਿਣ ਵਾਲੀ ਹੈ ਔਰ 100% ਓਰੀਜਨਲ ਰਹਿਣ ਵਾਲੀ ਹੈ ਵੀਰੇ ਟੀ-ਸ਼ਰਟ ਇਹ।
250 ਰੁਪਏ ਦੀ। ਲਓ ਜੀ, ਆ 250-250 ਰੁਪਏ ਦੀ। ਠੀਕ। ਲਓ ਜੀ, ਓਰੀਜਨਲ 250 ਰੁਪਏ ਦੇ ਵਿੱਚ।
ਕਲਰ ਇਹਦੇ ਵਿੱਚ ਤੁਹਾਨੂੰ 30 ਤੋਂ 40 ਆਰਟੀਕਲ ਮਿਲ ਜਾਣਗੇ।
ਠੀਕ ਆ ਸਰ।
ਸਾਈਜ਼ ਵੀਰੇ ਤੁਹਾਨੂੰ S ਤੋਂ ਲੈ ਕੇ XXL, 3XL ਤੱਕ ਤੁਹਾਨੂੰ ਸਾਈਜ਼ ਮਿਲ ਜਾਣਗੇ। ਜਿੰਨੀ ਵੀ ਆ ਟੀ-ਸ਼ਰਟ ਲੱਗੀ ਹੋਈ ਹੈ ਵੀਰੇ, ਸਾਰੀ 250 ਰੁਪਏ ਦੀ ਹੈ। ਉਸ ਤੋਂ ਬਾਅਦ ਆਪਣੀ ਸਾਰੇ ਵੀਰੇ ਸਾਰੇ ਸਾਈਜ਼ ਮਿਲ ਜਾਣਗੇ, S ਤੋਂ ਲੈ ਕੇ XXL, 3XL ਤੱਕ ਤੁਹਾਨੂੰ ਸਾਈਜ਼ ਮਿਲ ਜਾਣਗੇ ਵੀਰੇ।
ਸਾਰੀ 250 ਦੀ ਹੈ। ਹਰ ਇੱਕ ਸਾਈਜ਼ ਇਹਦੇ ਵਿੱਚ ਹੈ ਨਾ ਵੀਰੇ?
ਉਸ ਤੋਂ ਬਾਅਦ ਵੀਰੇ ਜਿਵੇਂ ਕਿ ਇਸ ਬ੍ਰਾਂਡ ਦੇ ਵਿੱਚ ਆਪਣੇ ਕੋਲੇ ਟੀ-ਸ਼ਰਟ ਆ ਗਈ ਵੀਰੇ, ਇਹ ਸਿਰਫ ਰਹਿਣ ਵਾਲੀ ਹੈ ਸਿਰਫ 299 ਰੁਪਏ ਦੀ।
ਓਕੇ ਸਰ। ਹਾਂਜੀ, ਠੀਕ ਆ ਜੀ।
ਇਹਦੇ ਆਰਟੀਕਲ ਚੈੱਕ ਕਰ ਲਓ ਵੀਰੇ, ਬਹੁਤ ਇਹਦੇ ਵਿੱਚ ਵੀ ਆਪਣੇ ਕੋਲੇ ਤੁਹਾਨੂੰ ਆਰਟੀਕਲ ਮਿਲ ਜਾਣਗੇ।
ਲਓ ਜੀ, ਇਹ 'ਚ ਵੀ ਤੁਹਾਨੂੰ ਕਲਰ ਆਪਸ਼ਨ ਬਹੁਤ ਮਿਲ ਜੂਗੀ ਹੈ ਨਾ।
ਉਸ ਤੋਂ ਬਾਅਦ ਆਹ ਬ੍ਰਾਂਡ ਆ ਜਾਊਗਾ ਵੀਰੇ, ਇਹ ਵੀ ਸਿਰਫ 299 ਰੁਪਏ ਦੀ ਟੀ-ਸ਼ਰਟ ਮਿਲ ਜੂਗੀ।
ਠੀਕ ਆ ਜੀ, ਠੀਕ ਆ ਜੀ।
ਸਾਰੇ ਆਰਟੀਕਲਾਂ ਦੇ ਵਿੱਚ ਆਹ ਬ੍ਰਾਂਡ ਆ ਜਾਊਗਾ ਵੀਰੇ। ਸਾਡੇ ਕੋਲੇ ਕਈ ਬ੍ਰਾਂਡ ਦੇ ਵਿੱਚ ਤੁਹਾਨੂੰ ਟੀ-ਸ਼ਰਟ 299 ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਣਗੀਆਂ।
ਹਾਂਜੀ, ਓਕੇ, ਠੀਕ ਆ ਜੀ।
ਆਰਟੀਕਲ ਜਿਵੇਂ ਵੀਰੇ ਸਾਰੇ ਲੱਗੇ ਹੋਏ ਨੇ, ਆਪਣੇ ਡਿਸਪਲੇ ਕਰੇ ਹੋਏ ਨੇ 300 ਰੁਪਏ ਦੇ। ਇਹ ਸਾਰੇ ਆਰਟੀਕਲ ਦੇ ਬ੍ਰਾਂਡ ਚੈੱਕ ਕਰ ਲਓ, ਕਲਰ ਚੈੱਕ ਕਰ ਲਓ।
ਹਾਂਜੀ, ਓਕੇ ਸਰ।
ਔਰ ਕੱਪੜੇ ਦੀ ਵੀਰੇ ਸਾਡੀ ਫੁੱਲ ਗਾਰੰਟੀ ਹੋਊਗੀ ਔਰ ਓਰੀਜਨਲ ਦੀ ਵੀ ਸਾਡੀ ਫੁੱਲ ਗਾਰੰਟੀ ਹੋਊਗੀ।
ਠੀਕ ਠੀਕ ਆ ਜੀ।
ਆਰਟੀਕਲ ਸਾਡੇ ਕੋਲੇ 30 ਤੋਂ 40 ਆਰਟੀਕਲ ਔਨ ਸਟੋਰ ਸਾਨੂੰ ਮਿਲ ਜਾਣਗੇ। ਉਸ ਤੋਂ ਬਾਅਦ ਵੀਰੇ ਸਾਡੇ ਕੋਲੇ ਤੁਹਾਨੂੰ ਕਾਲਰ ਦੇ ਵਿੱਚ ਟੀ-ਸ਼ਰਟ ਮਿਲ ਜੂਗੀ ਇਸ ਬ੍ਰਾਂਡ ਦੇ ਵਿੱਚ।
ਓਕੇ ਸਰ। ਕਾਲਰ ਵਾਲੀ ਆ ਗਈ। ਲਓ ਜੀ, ਇਹ ਕਾਲਰ ਵਾਲੀ ਆ ਗਈ।
ਸਾਡੇ ਕੋਲੇ ਸਾਰੇ ਤੁਹਾਨੂੰ ਬੜੇ ਬੜੇ ਬ੍ਰਾਂਡ ਮਿਲ ਜਾਣਗੇ।
Okay sir.
Colour check ਕਰ ਲਓ, ਬਹੁਤ ਸੋਹਣੇ ਸੋਹਣੇ ਕਲਰ ਮਿਲ ਜਾਣਗੇ।
ਲਓ ਜੀ।
ਇਸ ਦੀ ਪ੍ਰਾਈਸ ਰੇਂਜ ਰਹਿਣ ਵਾਲੀ ਹੈ 499 ਰੁਪਏ ਵੀਰੇ।
ਲਓ ਜੀ, 499 ਰੁਪਏ।
ਸਿਰਫ ਬੜੇ ਬੜੇ ਬ੍ਰਾਂਡ ਮਿਲਣਗੇ, ਜਿਵੇਂ ਇਸ ਬ੍ਰਾਂਡ ਦੇ ਤੁਹਾਨੂੰ ਮਿਲ ਜਾਣਗੇ, ਸੁਪਰ ਡਰਾਈ ਦੇ ਮਿਲ ਜਾਣਗੇ, ਸੀਕੇ ਦੇ ਮਿਲ ਜਾਣਗੇ, ਗੈਂਟ ਦੇ ਪੀਸ ਮਿਲ ਜਾਣਗੇ, ਜੋ ਕਿ ਸਾਈਜ਼ ਤੁਹਾਨੂੰ ਸਾਰਿਆਂ 'ਚ ਮਿਲ ਜਾਣਗੇ, ਕਲਰ ਮਿਲ ਜਾਣਗੇ।
ਓਕੇ ਜੀ। ਠੀਕ ਆ ਜੀ। ਹਾਂਜੀ
ਜਿਵੇਂ ਕਲਰ ਮੈਂ ਤੁਹਾਨੂੰ ਵੀਡੀਓ 'ਚ ਦਿਖਾ ਹੀ ਰਿਹਾ।
ਹਾਂਜੀ ਹਾਂਜੀ।
ਮਤਲਬ ਇਸ ਤਰੀਕੇ ਦੀਆਂ ਸਾਡੇ ਕੋਲੇ ਤੁਹਾਨੂੰ ਕਲੈਕਸ਼ਨ ਮਿਲ ਜਾਊਗੀ ਟੀ-ਸ਼ਰਟਸ ਦੇ ਵਿੱਚ। ਉਸ ਤੋਂ ਬਾਅਦ ਵੀਰੇ ਹੁਣ ਮੈਂ ਤੁਹਾਨੂੰ ਲੈ ਕੇ ਜਾ ਰਿਹਾ ਸਾਡੀ ਲੋਅਰ ਦੀ।
ਠੀਕ ਆ ਜੀ।
ਲੋਅਰ ਦੇ ਵਿੱਚ ਤੁਹਾਨੂੰ ਇਸ ਬ੍ਰਾਂਡ ਦੀ ਸਾਡੇ ਕੋਲੇ ਲੋਅਰ ਮਿਲ ਜਾਊਗੀ, ਜੋ ਕਿ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਅਸੀਂ ਤੁਹਾਨੂੰ ਦਵਾਂਗੇ ਸਿਰਫ 700 ਰੁਪਏ ਦੀ।
ਲਓ ਜੀ, ਆਹ ਬ੍ਰਾਂਡ ਆ। ਲਓ ਜੀ, 700 ਰੁਪਏ ਦੀ ਲੋਅਰ।
ਇਹਦੇ ਵਿੱਚ ਕਲਰ ਮਿਲ ਜਾਣਗੇ, ਬ੍ਰਾਂਡ ਤੁਹਾਨੂੰ ਇਸ ਬ੍ਰਾਂਡ ਦੇ ਵਿੱਚ ਵੀ ਮਿਲ ਜਾਏਗੀ। ਸਿਰਫ 700 ਰੁਪਏ ਦੀ ਲੋਅਰ ਹੈ, ਜੋ ਕਿ ਬਹੁਤ ਹੀ ਕੰਫਰਟ ਸਟੱਫ ਹੈ ਔਰ 100% ਓਰੀਜਨਲ ਰਹਿਣ ਵਾਲੀ ਹੈ, ਜਿਸ ਦੀ MRP ਵੀ ਤੁਸੀਂ ਆ ਕੇ ਸਟੋਰ ਤੇ ਚੈੱਕ ਕਰ ਸਕਦੇ ਹੋ ਕਿੰਨੀ ਰਹਿਣ ਵਾਲੀ ਹੈ।
ਠੀਕ ਆ ਜੀ। ਠੀਕ ਆ ਜੀ। Okay sir.
Article ਸਾਡੇ ਕੋਲੇ ਬਹੁਤ ਮਿਲ ਜਾਣਗੇ, 30 ਤੋਂ 40 ਆਰਟੀਕਲ ਤੁਹਾਨੂੰ ਲੋਅਰ ਦੇ ਵਿੱਚ ਮਿਲ ਜਾਣਗੇ।
ਠੀਕ ਆ ਜੀ।
ਔਰ ਸਾਈਜ਼ ਵੀ ਇਹਦੇ ਵਿੱਚ ਤੁਹਾਨੂੰ ਸਾਰੇ ਮਿਲ ਜਾਣਗੇ, S ਤੋਂ ਲੈ ਕੇ XXL ਤੱਕ ਤੁਹਾਨੂੰ ਸਾਈਜ਼ ਮਿਲ ਜਾਣਗੇ।
ਠੀਕ ਆ ਸਰ।
ਆਰਟੀਕਲ ਚੈੱਕ ਕਰ ਲਓ। ਇਹ ਰੇਟ ਵੀਰੇ ਤੁਹਾਨੂੰ ਪੂਰੇ ਮਲੇਰਕੋਟਲੇ ਕਿਤੋਂ ਵੀ ਨਹੀਂ ਮਿਲ ਸਕਦਾ, ਜੋ ਅਸੀਂ ਰੇਟ ਤੁਹਾਨੂੰ ਅਸੀਂ ਦੇ ਦਾਂਗੇ।
ਲਓ, ਠੀਕ ਆ ਜੀ।
ਉਸ ਤੋਂ ਬਾਅਦ ਵੀਰੇ ਮੈਂ ਤੁਹਾਨੂੰ ਲੈ ਕੇ ਜਾਊਂਗਾ ਜੀਨ ਦੇ ਵਿੱਚ। ਜੀਨ ਦੀ ਜਿਹੜੀ ਸਾਡੀ ਸਟਾਰਟਿੰਗ ਰੇਂਜ ਹੈ ਵੀਰੇ, 800 ਤੋਂ ਸਟਾਰਟ ਹੋ ਜਾਂਦੀ ਹੈ, 1000, 1200, 1300 ਤੱਕ ਚਲੀ ਜਾਂਦੀ।
ਹਾਂਜੀ
ਜਿਵੇਂ ਵੀਰੇ ਇਸ ਬ੍ਰਾਂਡ ਦੇ ਵਿੱਚ ਤੁਹਾਨੂੰ ਜੀਨ ਮਿਲ ਜੇਗੀ ਸਿਰਫ 1000 ਰੁਪਏ ਦੀ ਰੇਂਜ ਦੇ ਵਿੱਚ, ਜੋ ਕਿ 100% ਓਰੀਜਨਲ ਰਹਿਣ ਵਾਲੀ ਹੈ।
ਹਾਂਜੀ। ਲਓ ਜੀ, ਆਹ ਤੁਹਾਨੂੰ 1000 ਰੁਪਏ ਦੀ।
ਬੂਟ ਕੱਟ, ਲੂਜ਼ ਫਿਟ ਸਾਰੇ ਤੁਹਾਨੂੰ ਆਰਟੀਕਲ ਮਿਲ ਜਾਣਗੇ।
ਅਤੇ ਲਓ ਜੀ। ਠੀਕ ਆ ਜੀ।
ਸਟੇਟ ਦੇ ਵਿੱਚ ਜੀਨ ਮਿਲ ਜੇਗੀ ਔਰ 100% ਓਰੀਜਨਲ ਰਹਿਣ ਵਾਲੀ ਹੈ ਵੀਰੇ।
ਠੀਕ ਆ ਜੀ।
ਉਸ ਤੋਂ ਬਾਅਦ ਸਾਡੇ ਕੋਲੇ ਤੁਹਾਨੂੰ ਕਾਰਗੋ ਮਿਲ ਜੇਗੀ ਵੀਰੇ 800 ਦੀ ਰੇਂਜ ਦੇ ਵਿੱਚ, ਕੋਟਨ ਦੇ ਵਿੱਚ ਵੀਰੇ ਸਟੱਫ ਰਹਿਣ ਵਾਲਾ, ਬ੍ਰਾਂਡ ਵੀ ਲੇਬਲ ਕੱਟ ਹੋਊਗਾ ਵੀਰੇ ਸਾਡਾ ਸਾਰਾ ਔਰ ਸਾਰਾ 100% ਓਰੀਜਨਲ ਹੋਊਗਾ ਜਿੰਨਾ ਵੀ ਸਾਡੇ ਕੋਲੇ ਸਟਾਕ ਹੋਊਗਾ।
ਠੀਕ। ਹਾਂਜੀ। ਓਕੇ ਓਕੇ। ਠੀਕ, ਇਹ 'ਚ ਵੀ ਕਲਰ ਆਪਸ਼ਨ ਹੋਰ ਮਿਲ ਜੂਗਾ ਨਾ ਫਿਰ? ਠੀਕ ਹੈ।
ਅੱਗੇ ਇਹਦੇ ਵਿੱਚ ਵੀ ਉਸ ਤੋਂ ਬਾਅਦ ਵੀਰੇ ਸਾਡੇ ਕੋਲੇ ਕਾਰਗੋ ਮਿਲ ਜਾਊਗੀ ਇਸ ਬ੍ਰਾਂਡ ਦੇ ਵਿੱਚ ਸਿਰਫ 1000 ਰੁਪਏ ਦੀ ਰੇਂਜ ਵਿੱਚ।
ਹਾਂਜੀ।
ਇੱਕ ਵਾਰ ਬ੍ਰਾਂਡ ਚੈੱਕ ਕਰਾ ਦਿਓ ਕਿਸ ਕਿਸ ਬ੍ਰਾਂਡ ਦੇ ਵਿੱਚ ਸਾਡੇ ਕੋਲੇ ਕਾਰਗੋ ਮਿਲ ਜਾਏਗੀ।
ਓਕੇ ਓਕੇ।
ਕਲਰ ਆਪਸ਼ਨ ਤੁਹਾਨੂੰ ਬਹੁਤ ਮਿਲ ਜਾਊਗੀ ਔਰ ਇਸ ਬ੍ਰਾਂਡ ਦੇ ਵਿੱਚ ਤੁਹਾਨੂੰ ਕਾਰਗੋ ਮਿਲ ਜਾਊਗੀ।
ਹਾਂਜੀ।
ਕਲਰ ਆਪਸ਼ਨ ਸਾਡੇ ਕੋਲੇ ਇਹਦੇ ਵਿੱਚ ਵੀ ਤੁਹਾਨੂੰ 20 ਆਰਟੀਕਲ ਮਿਲ ਜਾਣਗੇ ਸਾਡੇ ਕੋਲੇ।
ਲਓ ਜੀ। ਠੀਕ ਆ ਜੀ।
ਇਸ ਬ੍ਰਾਂਡ ਦੇ ਵਿੱਚ ਮਿਲ ਜਾਏਗੀ, ਜੋ ਕਿ ਇਹ ਰੇਟ ਦੇ ਵਿੱਚ ਵੀਰੇ ਤੁਹਾਨੂੰ ਕਿਤੋਂ ਵੀ ਨਹੀਂ ਮਿਲ ਸਕਦੀ ਕਾਰਗੋ।
ਠੀਕ ਆ ਜੀ।
ਸੋ ਆਰਟੀਕਲ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਸਾਈਜ਼ ਮਿਲ ਜਾਣਗੇ।
ਹਾਂਜੀ।
ਇਸ ਬ੍ਰਾਂਡ ਦੀ ਤੁਹਾਨੂੰ ਕਾਰਗੋ ਮਿਲ ਜਾਏਗੀ ਰੈਂਗਲਰ ਵਗੈਰਾ ਦੀ।
Okay okay sir.
ਔਰ ਸਾਈਜ਼ ਇਹਦੇ ਵਿੱਚ ਤੁਹਾਨੂੰ 30 ਤੋਂ ਲੈ ਕੇ 42 ਤੱਕ ਸਾਈਜ਼ ਮਿਲ ਜਾਣਗੇ। ਆ ਕਲਰ ਨੇ, ਜਿਵੇਂ ਇਸ ਬ੍ਰਾਂਡ ਦੀ ਤੁਹਾਨੂੰ ਮਿਲ ਜਾਏਗੀ, ਜੋ ਕਿ 100% ਵੀਰੇ ਓਰੀਜਨਲ ਰਹਿਣ ਵਾਲੇ ਸਾਰੇ ਆਰਟੀਕਲ ਨੇ, ਸਟੋਰ ਦੇ ਆਰਟੀਕਲ ਨੇ ਸਾਰੇ।
ਹਾਂਜੀ। ਲਓ ਜੀ।
ਕਲਰ ਆਪਸ਼ਨ ਦੇਖ ਲਓ, ਸਾਡੇ ਕੋਲੇ ਬਹੁਤ ਆਈ ਹੋਈ ਹੈ।
ਓਕੇ ਸਰ। ਠੀਕ ਹੈ ਜੀ। ਲਓ ਜੀ।
ਉਸ ਤੋਂ ਬਾਅਦ ਵੀਰੇ ਜੀਨ ਦੇ ਵਿੱਚ ਆ ਗਈ, ਇਸ ਬ੍ਰਾਂਡ ਦੇ ਵਿੱਚ ਤੁਹਾਨੂੰ ਜੀਨ ਮਿਲ ਜਾਏਗੀ, ਜੋ ਕਿ 100% ਓਰੀਜਨਲ ਰਹਿਣ ਵਾਲੀ ਹੈ ਵੀਰੇ।
ਹਾਂਜੀ।
ਆਰਟੀਕਲ ਚੈੱਕ ਕਰ ਲਓ,
ਲਓ ਵੀ, ਕਰੋ ਚੈੱਕ।
ਜੋ ਕਿ ਸਟੇਟ ਫਿਟ ਦੇ ਵਿੱਚ ਵੀਰੇ ਰਹਿਣ ਵਾਲੀ ਹੈ ਔਰ ਇਹ ਵੀ ਤੁਹਾਨੂੰ 1000 ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਏਗੀ ਜੀਨ।
ਠੀਕ ਆ ਜੀ। ਲਓ ਜੀ, 1000 ਰੁਪਏ ਦੀ ਤੁਹਾਨੂੰ ਆਹ ਜੀਨ ਮਿਲ ਜੂ।
ਵੀਰੇ ਇਹ ਰੇਟ ਤੁਹਾਨੂੰ ਕਿਤੋਂ ਵੀ ਨਹੀਂ ਮਿਲ ਸਕਦਾ। ਇਹਦੇ ਵਿੱਚ ਵੀ ਤੁਹਾਨੂੰ ਸਾਈਜ਼ ਮਿਲ ਜਾਣਗੇ, ਕਲਰ ਮਿਲ ਜਾਣਗੇ।
ਠੀਕ ਹੈ ਜੀ।
ਇਸ ਤੋਂ ਬਾਅਦ ਆਹ ਬ੍ਰਾਂਡ ਆ ਜਾਏਗਾ, ਜੋ ਕਿ ਸਾਡੇ ਕੋਲੇ 10 ਤੋਂ 12 ਬ੍ਰਾਂਡ ਤੁਹਾਨੂੰ ਜੀਨ ਦੇ ਵਿੱਚ ਮਿਲ ਜਾਣਗੇ।
ਲਓ ਜੀ, ਤੋਂ ਬਾਅਦ ਆਹ ਬ੍ਰਾਂਡ ਆ ਗਿਆ, ਚੈੱਕ ਕਰੋ। ਹਾਂਜੀ। ਠੀਕ ਆ ਜੀ।
ਡਿਜ਼ਾਈਨ ਮਿਲ ਜਾਣਗੇ, straight fit, loose fit, baggy style, ਸਾਰੇ ਆਰਟੀਕਲ ਆਪਣੇ ਕੋਲੇ ਸਟੋਰ ਤੇ ਮਿਲ ਜਾਣਗੇ। ਉਸ ਤੋਂ ਬਾਅਦ ਵੀਰੇ ਸ਼ਰਟ ਮਿਲ ਜੂ ਤੁਹਾਨੂੰ 700 ਦੀ ਰੇਂਜ ਦੇ ਵਿੱਚ।
ਓਕੇ ਸਰ। ਲਓ ਜੀ, ਸ਼ਰਟ ਆ ਗਈ 700 ਰੁਪਏ।
700 ਤੋਂ ਸਾਡੀ ਸ਼ਰਟ ਸਟਾਰਟਿੰਗ ਹੋ ਜਾਏਗੀ, ਜਿਹੜਾ ਸ਼ਿਪਮੈਂਟ ਪੈਕ ਮਾਲ ਹੋਊਗਾ।
ਹਾਂਜੀ।
ਮਤਲਬ ਆਹ ਕਲਰ ਆਪਸ਼ਨ ਰਹੇਗੀ ਔਰ ਇਹਦਾ ਇੱਕ ਵਾਰ ਬ੍ਰਾਂਡ ਵੀ ਚੈੱਕ ਕਰ ਲਓ ਕਿਸ ਬ੍ਰਾਂਡ ਦੀ ਰਹੇਗੀ।
ਠੀਕ ਹੈ।
ਸਿਰਫ 700 ਰੁਪਏ ਦੀ ਰੇਂਜ ਤੋਂ ਸਟਾਰਟਿੰਗ ਹੋ ਕੇ ਸ਼ਰਟ ਵੀਰੇ ਤੁਹਾਨੂੰ 1000 1200 ਤੱਕ ਤੁਹਾਨੂੰ ਸ਼ਰਟ ਮਿਲ ਜਾਏਗੀ, ਜੋ ਕਿ 100% ਓਰੀਜਨਲ ਹੋਏਗੀ ਵੀਰੇ।
ਓਕੇ ਸਰ। ਲਓ ਜੀ, 700 ਰੁਪਏ ਦੀ ਤੁਹਾਨੂੰ ਆਹ ਸ਼ਰਟ ਮਿਲ ਜੂਗੀ, ਹੈ ਨਾ?
ਕਲਰ ਆਪਸ਼ਨ ਮਿਲ ਜਾਏਗੀ, ਕਾਟਨ ਦੇ ਵਿੱਚ ਮਿਲ ਜੂ, ਲੀਲਨ ਦੇ ਵਿੱਚ ਤੁਹਾਨੂੰ ਸ਼ਰਟ ਮਿਲ ਜੂਗੀ।
ਠੀਕ ਆ ਸਰ।
ਸੋ ਇਸ ਤਰੀਕੇ ਦੀ ਕਲੈਕਸ਼ਨ ਵੀਰੇ ਸਾਡੇ ਸਟੋਰ ਦੀ ਰਹੂਗੀ। ਕਲਰ ਚਾਰਟ ਚੈੱਕ ਕਰਾ ਦਿਓ ਇੱਕ ਵਾਰ। ਇਸ ਤੋਂ ਬਾਅਦ ਸਾਡੇ ਕੋਲ ਹਾਫ ਸਲੀਵ ਮਿਲ ਜੂਗੀ ਵੀਰੇ ਸ਼ਰਟ ਇਸ ਬ੍ਰਾਂਡ ਦੇ ਵਿੱਚ, ਜੋ ਕਿ ਕੋਟਨ ਦੇ ਵਿੱਚ ਰਹਿਣ ਵਾਲੀ ਹੈ, ਲੀਲਨ ਦੇ ਵਿੱਚ ਇਸ ਸਟਾਈਲ ਦੇ ਥੋੜੀ ਫੰਕੀ ਸਟਾਈਲ ਦੇ ਵਿੱਚ ਮਿਲ ਜਾਣਗੀਆਂ, ਜੋ ਕਿ 100% ਵੀਰੇ ਆਪਣੇ ਕੋਲੇ ਸਾਰੀ ਕਲੈਕਸ਼ਨ ਓਰੀਜਨਲ ਹੋਊਗੀ।
ਲਓ ਜੀ, ਹਾਫ ਸਲੀਵ ਵੀ ਤੁਹਾਨੂੰ ਮਿਲ ਜੂ। ਠੀਕ ਆ ਸਰ। ਹਾਂਜੀ।
ਕੈਪ ਮਿਲ ਜਾਣਗੀਆਂ ਤੁਹਾਨੂੰ, ਜੋ ਕਿ ਇਸ ਇਸ ਬ੍ਰਾਂਡ ਦੀਆਂ ਹੋਣਗੇ।
ਓਕੇ ਸਰ।
MK ਦੀ ਮਿਲ ਜੂ, ਬੋਸ ਦੀ ਮਿਲ ਜੂ, CK ਦੀ ਮਿਲ ਜੂ, ਜਿਨ੍ਹਾਂ ਦਾ ਵੀਰੇ ਆਪਾਂ ਪ੍ਰਾਈਸ ਬਹੁਤ ਹੀ ਘੱਟ ਰੇਂਜ ਦੇ ਵਿੱਚ ਆਪਾਂ ਆਪਣੇ ਸਟੋਰ ਦੇ ਉੱਤੇ ਲੈ ਕੇ ਆਏ ਹਾਂ।
ਠੀਕ ਆ ਸਰ। ਹਾਂਜੀ ਹਾਂਜੀ, ਸ਼ੂਜ਼ ਵੀ ਮਿਲ ਜਾਣਗੇ ਜੀ ਆਪਣੇ ਕੋਲ?
ਵੀਰੇ ਆਪਣੇ ਕੋਲੇ ਬੜੇ ਬੜੇ ਬ੍ਰਾਂਡ ਦੇ ਵਿੱਚ ਸ਼ੂਜ਼ ਵੀ ਮਿਲ ਜਾਣਗੇ। ਇੱਕ ਵਾਰ ਬ੍ਰਾਂਡ ਚੈੱਕ ਕਰ ਲਓ, ਸਕਰੀਨ ਦੇ ਉੱਤੇ ਚੱਲ ਰਿਹਾ, ਜੋ ਕਿ 100% ਓਰੀਜਨਲ ਰਹਿਣਗੇ।
ਹਾਂਜੀ।
ਜਿਵੇਂ ਕਿ ਸਾਡੇ ਕੋਲੇ ਫੁੱਟਵੇਅਰ ਦੀ ਕਲੈਕਸ਼ਨ ਮਿਲ ਜਾਏਗੀ, ਸਲੀਪਰ ਦੇ ਵਿੱਚ ਮਿਲ ਜਾਣਗੇ, ਇਸ ਤਰ੍ਹਾਂ ਦੇ ਸ਼ਾਹੀ ਸ਼ੂਜ਼ ਵੀ ਤੁਹਾਨੂੰ ਮਿਲ ਜਾਣਗੇ। ਜਿਹੜੇ ਮੇਰੇ ਭਰਾ ਇਸ ਤਰੀਕੇ ਦੇ ਸ਼ੂਜ਼ ਪਾਉਣ ਦੇ ਸ਼ੌਕੀਨ ਨੇ, ਇਸ ਤਰੀਕੇ ਦੇ ਵੀ ਤੁਹਾਨੂੰ ਸ਼ੂਜ਼ ਮਿਲ ਜਾਣਗੇ। ਜਿਹੜੀ ਸਾਡੀ ਸ਼ੂਜ਼ ਦੀ ਸਟਾਰਟਿੰਗ ਰੇਂਜ ਮਿਲੀ ਰਹਿਣ ਵਾਲੀ ਹੈ, 1000 ਰੁਪਏ ਤੋਂ ਲੈ ਕੇ 4500 ਤੱਕ ਰਹਿਣ ਵਾਲੀ ਹੈ।
ਠੀਕ ਹੈ ਜੀ।
ਸੋ ਆਹ ਤਰੀਕੇ ਦੇ ਮਤਲਬ ਸਾਨੂੰ ਸਲੀਪਰ ਮਿਲ ਜਾਣਗੇ।
ਓਕੇ ਸਰ। ਓਕੇ ਜੀ।
ਮਤਲਬ ਸਾਰੀ ਸਾਡੇ ਕੋਲੇ ਕਲੈਕਸ਼ਨ ਤੁਹਾਨੂੰ ਓਰੀਜਨਲ ਮਿਲੇਗੀ, ਬ੍ਰਾਂਡ ਦੇ ਵਿੱਚ ਮਿਲੇਗੀ। ਜਿਵੇਂ ਵੀਰੇ ਅੱਜ ਕੱਲ੍ਹ ਜਿਵੇਂ ਈਦ ਦੇ ਟ੍ਰੈਂਡ ਦੇ ਉੱਤੇ ਇਸ ਤਰੀਕੇ ਦੇ ਬ੍ਰਾਂਡ ਸਾਨੂੰ ਮਿਲ ਜਾਣਗੇ, ਜੋ ਕਿ 100% ਓਰੀਜਨਲ ਰਹਿਣ ਵਾਲੇ ਨੇ, ਜੋ ਕਿ ਇਹ ਆਰਟੀਕਲ ਤੁਹਾਨੂੰ ਇੰਨੇ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਕਿਤੋਂ ਵੀ ਨਹੀਂ ਮਿਲ ਸਕਦੇ ਵੀਰੇ, ਜੋ ਕਿ ਸਟੋਰ ਦੇ ਆਰਟੀਕਲ ਨੇ।
Okay okay. Okay okay. Okay sir. ਠੀਕ ਹੈ ਜੀ।
ਸੋ ਇਦਾਂ ਦੀ ਕਲੈਕਸ਼ਨ ਸਾਡੇ ਸਟੋਰ ਦੀ ਰਹਿਣ ਵਾਲੀ ਹੈ ਵੀਰੇ। ਟੀ-ਸ਼ਰਟ ਦੀ ਜਿਹੜੀ ਸਟਾਰਟਿੰਗ ਰੇਂਜ ਹੈ, 250 ਤੋਂ ਲੈ ਕੇ 800 ਤੱਕ ਸਾਡੀ ਸਟਾਰਟਿੰਗ ਰੇਂਜ, ਐਂਡਿੰਗ ਰੇਂਜ ਰਹਿਣ ਵਾਲੀ ਹੈ, 800 ਤੱਕ ਸਾਡੀ ਟੀ-ਸ਼ਰਟ ਰਹੇਗੀ।
Okay sir.
ਮਤਲਬ ਇਸ ਤਰੀਕੇ ਦੀ ਤੁਹਾਨੂੰ ਕਲੈਕਸ਼ਨ ਮੇਰੇ ਸਟੋਰ ਤੇ ਤੁਹਾਨੂੰ ਮਿਲ ਜਾਏਗੀ, ਜੋ ਕਿ 100% ਓਰੀਜਨਲ ਰਹੂਗੀ।
ਠੀਕ ਆ ਸਰ।
ਤੁਸੀਂ ਇਸ ਨੂੰ ਬਾਏ ਕਰਨ ਲਈ ਸਾਨੂੰ ਆਨਲਾਈਨ DM ਵੀ ਕਰ ਸਕਦੇ ਹੋ, ਸਾਡਾ ਸਕਰੀਨ ਦੇ ਉੱਤੇ ਨੰਬਰ ਚੱਲਦਾ ਹੋਊਗਾ।
ਹਾਂਜੀ ਹਾਂਜੀ।
ਸੋ DM ਕਰਕੇ ਸਾਡੇ ਸਟੋਰ ਤੇ ਇੱਕ ਵਾਰ ਵਿਜ਼ਿਟ ਵੀ ਕਰ ਸਕਦੇ ਹੋ। ਸਾਡੇ ਸਟੋਰ ਦਾ ਜਿਹੜਾ ਐਡਰੈਸ ਹੈ, New Improvement Trust Market, Sarandi Gate, shop number 34, Malerkotla.
ਹਾਂਜੀ। ਠੀਕ ਠੀਕ ਹੈ।
So ਆਜੋ ਜਲਦੀ ਜਲਦੀ ਆਪਣੇ ਸਟੋਰ ਦੇ ਉੱਤੇ, ਇਸ ਤਰੀਕੇ ਦੀ ਤੁਹਾਨੂੰ ਕਲੈਕਸ਼ਨ ਹੋਰ ਬਹੁਤ ਜ਼ਿਆਦਾ ਮਿਲ ਜਾਏਗੀ।
ਹਾਂਜੀ।
Thank you so much.
ਲਓ ਵੀ, ਕਲੈਕਸ਼ਨ ਬਹੁਤ ਆ, ਤੁਸੀਂ ਜਿਵੇਂ ਦੇਖ ਸਕਦੇ ਹੋ ਨਾ, ਤੇ ਤੁਸੀਂ ਜ਼ਰੂਰ ਬਾਈ ਉਹਨਾਂ ਕੋਲ ਵਿਜ਼ਿਟ ਕਰੋ ਤੇ ਵਿਜ਼ਿਟ ਕਰਕੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸਾਈਜ਼ ਮਿਲ ਜੂ, ਹਰ ਇੱਕ ਤਰ੍ਹਾਂ ਦੀ ਤੁਹਾਨੂੰ ਮਤਲਬ ਕਲਰ ਆਪਸ਼ਨ ਮਿਲ ਜੂਗੀ। ਬਾਕੀ ਤੁਸੀਂ ਕਲੈਕਸ਼ਨ ਸਾਰੀ ਇਹ ਦੇਖ ਸਕਦੇ ਹੋ ਤੇ ਬਾਕੀ ਬਾਈ ਨੇ ਆਪਾਂ ਨੂੰ ਇੰਟਰੋਡਕਸ਼ਨ ਪੂਰੀ ਐਨ ਦੱਸਤੀ ਕੀ ਪ੍ਰਾਈਜ਼ ਆ, ਕਿਵੇਂ ਸਾਰਾ ਰਹੂਗਾ ਨਾ, ਸਾਰਾ ਦੱਸਤਾ, ਪ੍ਰੋਪਰ ਤੁਹਾਨੂੰ ਐਡਰੈਸ ਦੱਸਤਾ। ਬਾਕੀ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਕੋਈ ਵੀ ਤੁਹਾਡੀ ਇਨਕੁਆਇਰੀ ਤੁਸੀਂ ਬਾਈ ਉਹਨਾਂ ਨੂੰ ਕਾਲ ਕਰ ਸਕਦੇ ਹੋ, ਕਾਲ ਕਰਕੇ ਇਹਨਾਂ ਕੋਲ ਆ ਸਕਦੇ ਹੋ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਬ੍ਰਾਂਡ ਆਊਟਲੈਟ ਦੇ ਬ੍ਰਾਂਡ ਦੇ ਕੱਪੜੇ ਦਿਖਾਇਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।